ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਗੱਲ ਕਰਾਂਗੇ ਆਉਂਦੇ ਦਿਨਾਂ ਦੇ ਮੌਸਮ ਦੀ, ਯਾਨੀ ਕਿ 10 ਦਸੰਬਰ ਤੱਕ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ। ਤਾਂ ਮੇਨ ਤੌਰ ਤੇ ਆਪਾਂ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ ਤੇ ਨਾਲ ਲੱਗਦੇ ਕੁਝ ਆਪਣੇ ਵੀਰ ਜਿਹੜੇ ਹਰਿਆਣਾ, ਰਾਜਸਥਾਨ ਤੋਂ ਵੀਡੀਓ ਨੂੰ ਵੇਖਦੇ ਆ, ਠੀਕ ਹੈ, ਤੇ ਨਾਲ ਲੱਗਦੇ ਕੁਝ ਹਰਿਆਣਾ, ਰਾਜਸਥਾਨ ਦੇ ਖੇਤਰਾਂ ਦੇ ਵੀ ਗੱਲ ਕਰਾਂਗੇ। ਤਾਂ ਕੁੱਲ ਮਿਲਾ ਕੇ ਆਪਾਂ ਆਉਂਦੇ ਜਿਹੜੇ ਅਗਲੇ 12 ਤੋਂ 15 ਦਿਨ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਖੇਤਰਾਂ ਵਿੱਚ ਕਿਸ ਤਰ੍ਹਾਂ ਦਾ ਮੌਸਮ ਰਹਿ ਸਕਦਾ ਹੈ, ਤਾਂ ਕਦੋਂ ਜਿਹੜੇ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਜਾਂ ਮੌਸਮ ਸਾਫ਼ ਰਹੇਗਾ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ, ਚੈਨਲ ਨੂੰ SUBSCRIBE ਨਹੀਂ ਕੀਤਾ, ਚੈਨਲ ਨੂੰ SUBSCRIBE ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ 30 ਨਵੰਬਰ ਤੱਕ, ਯਾਨੀ ਕਿ 29 30 ਨਵੰਬਰ ਤੱਕ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਖੇਤਰਾਂ ਵਿੱਚ ਫਿਲਹਾਲ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਟੈਂਪਰੇਚਰ ਵਿੱਚ ਕੋਈ ਜ਼ਿਆਦਾ ਗਿਰਾਵਟ ਵੇਖਣ ਨੂੰ ਨਹੀਂ ਮਿਲੇਗੀ। ਦਿਨ ਤੇ ਰਾਤ ਦੇ ਟੈਂਪਰੇਚਰ ਇਸ ਤਰ੍ਹਾਂ ਹੀ ਬਣੇ ਰਹਿਣਗੇ, ਯਾਨੀ ਕਿ ਦੁਪਹਿਰ ਵੇਲੇ ਧੁੱਪ ਲੱਗਣ ਦੇ ਨਾਲ ਗਰਮਾਹਟ ਜਿਹੀ, ਯਾਨੀ ਕਿ ਗਰਮੈਸ਼ ਜਿਹੀ ਬਣੀ ਰਹੇਗੀ, ਤਾਂ ਜਿਸ ਕਰਕੇ ਥੋੜ੍ਹੀ ਬਹੁਤੀ ਗਰਮੀ ਜਿਹੜੀ ਦੁਪਹਿਰ ਵੇਲੇ ਵੇਖਣ ਨੂੰ ਮਿਲ ਸਕਦੀ। ਫਿਲਹਾਲ ਕੋਈ ਜ਼ਿਆਦਾ ਆਪਾਂ ਗੱਲ ਕਰੀਏ ਆਉਣ ਵਾਲੇ ਦਿਨਾਂ ਵਿੱਚ ਕੜਾਕੇ ਠੰਡ ਪੈਣ ਦੇ ਆਸਾਰ ਨਹੀਂ। ਰਾਤ ਦੇ ਜੇ ਟੈਂਪਰੇਚਰ ਹੋਣਗੇ, ਹੋ ਸਕਦਾ ਹੈ ਕਿ 1 ਜਾਂ 2 ਡਿਗਰੀ ਥੱਲੇ ਡਿੱਗ ਸਕਦੇ ਨੇ, ਯਾਨੀ ਕਿ ਦਰਜ ਕੀਤੇ ਜਾ ਸਕਦੇ ਨੇ। ਕੋਈ ਜ਼ਿਆਦਾ ਇਸ ਵਿੱਚ ਗਿਰਾਵਟ ਵੇਖਣ ਨਹੀਂ ਮਿਲੇਗੀ। 30 ਨਵੰਬਰ ਤੱਕ ਮੌਸਮ ਲਗਭਗ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤੇ ਉਸ ਤੋਂ ਬਾਅਦ ਇੱਕ ਜਿਹੜਾ ਸਿਸਟਮ ਆ ਰਿਹਾ ਪਹਾੜਾਂ ਤੇ 1 ਦਸੰਬਰ ਦੇ ਆਸ-ਪਾਸ, ਠੀਕ ਹੈ, ਪਹਾੜਾਂ ਤੇ ਥੋੜ੍ਹੇ ਬਹੁਤ ਖੇਤਰਾਂ ਬਰਫ਼ਬਾਰੀ ਹੋਣ ਦੀ ਸੰਭਾਵਨਾ, ਕਿਤੇ ਕਿਤੇ ਮੀਂਹ ਦੀ ਜਿਹੜੀ ਸੰਭਾਵਨਾ, ਯਾਨੀ ਕਿ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ ਪਹਾੜਾਂ ਦੇ ਖੇਤਰਾਂ ਤੇ। ਨਾਲ ਲੱਗਦੇ ਜੰਮੂ ਹੋ ਗਿਆ, ਆਪਣਾ ਹਿਮਾਚਲ ਹੋ ਗਿਆ ਜਾਂ ਉੱਤਰੀ ਜਿਹੜੇ ਲਦਾਖ ਦੇ ਖੇਤਰ, ਇੱਥੇ ਜਿਹੜੇ ਬਰਫ਼ਬਾਰੀ ਹੋਣ ਦੀ ਸੰਭਾਵਨਾ। ਤੇ ਫਿਲਹਾਲ ਪੰਜਾਬ ਵਿੱਚ ਇਸ ਦਾ ਕੋਈ ਜ਼ਿਆਦਾ ਪ੍ਰਭਾਵ ਵੇਖਣ ਨਹੀਂ ਮਿਲੇਗਾ। ਤੇ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਹੋ ਗਿਆ ਜਾਂ ਪੱਛਮੀ ਕੁਛ ਆਪਾਂ ਗੱਲ ਕਰੀਏ ਪੰਜਾਬ ਦੇ ਖੇਤਰਾਂ ਵਿੱਚ ਨਿੱਕੀ ਮੋਟੀ ਯਾਨੀ ਕਿ ਬੱਦਲਵਾਈ ਜ਼ਰੂਰ ਕ੍ਰਾਸ ਕਰੇਗੀ। ਆਪਣੇ 2-3 ਦਸੰਬਰ ਦੇ ਆਸ-ਪਾਸ ਹਲਕੀ ਜਾਂ ਕਿਤੇ ਕਿਤੇ ਹੋ ਸਕਦਾ ਕਿ ਮਾੜੀ ਮੋਟੀ ਸੰਘਣੀ ਬੱਦਲਵਾਈ ਵੇਖਣ ਨੂੰ ਮਿਲ ਸਕਦੀ। ਤਾਂ ਉਸ ਤੋਂ ਬਾਅਦ ਫਿਰ ਤੋਂ ਆਪਾਂ ਗੱਲ ਕਰੀਏ 3-4 ਦਸੰਬਰ ਦੇ ਆਸ-ਪਾਸ ਫਿਰ ਤੋਂ ਜਿਹੜਾ ਸਿਸਟਮ ਆ ਰਿਹਾ, ਯਾਨੀ ਕਿ ਪਹਾੜਾਂ ਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ। ਇਹ ਸਿਸਟਮ ਥੋੜ੍ਹਾ ਜਿਹਾ ਆਪਾਂ ਗੱਲ ਕਰੀਏ ਠੀਕ ਠਾਕ ਯਾਨੀ ਕਿ ਹਲਕੇ ਦਰਮਿਆਨ ਦਾ ਜਿਹੜਾ ਹੋਵੇਗਾ, ਤੇ ਜਿਸ ਕਰਕੇ ਪਹਾੜਾਂ ਤੇ ਜਿਹੜੀ ਉਹ ਉਚੇਰੀ ਪਹਾੜੀ ਇਲਾਕੇ ਜਿਹੜੇ ਲਦਾਖ ਹੋ ਗਿਆ, ਜੰਮੂ ਕਸ਼ਮੀਰ, ਹਿਮਾਚਲ ਦੇ, ਉਹਨਾਂ ਵਿੱਚ ਜਿਹੜੀ ਬਰਫ਼ਬਾਰੀ ਹੋਣ ਦੀ ਸੰਭਾਵਨਾ ਤੇ ਹਲਕੇ ਦਰਮਿਆਨੇ ਛਰਾਟੇ ਦਰਜ ਕੀਤੇ ਜਾਣਗੇ। ਤਾਂ ਪੰਜਾਬ ਵਿੱਚ ਇਸ ਦਾ ਕੋਈ ਜ਼ਿਆਦਾ ਪ੍ਰਭਾਵ ਨਹੀਂ ਵੇਖਣ ਨੂੰ ਮਿਲੇਗਾ। ਤਾਂ ਕੁਛ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ ਜਿਹੜੀ ਬੱਦਲਵਾਈ ਜ਼ਰੂਰ ਵੇਖਣ ਨੂੰ ਮਿਲ ਸਕਦੀ ਹੈ, ਜਿਸ ਕਰਕੇ ਕਿਤੇ ਕਿਤੇ ਹੋ ਸਕਦਾ ਕਿ ਨਿੱਕੀ ਮੋਟੀ ਕਾਰਵਾਈ ਹੋ ਸਕਦੀ, ਬੱਦਲਵਾਈ ਕ੍ਰਾਸ ਕਰੇਗੀ 3-4 ਦਸੰਬਰ ਤੋਂ ਲੈ ਕੇ, ਯਾਨੀ ਕਿ 4 ਮੇਨ 4 ਤੋਂ ਲੈ ਕੇ 5 ਤੋਂ ਉਸ 6-7 ਦੇ ਦਰਮਿਆਨ ਕੁਝ ਖੇਤਰਾਂ ਵਿੱਚ ਇੱਕ ਜਾਂ ਦੋ ਵਾਰ ਬੱਦਲਵਾਈ ਕ੍ਰਾਸ ਕਰੇਗੀ। ਜਿਹੜਾ ਪੱਛਮੀ ਸਿਸਟਮ ਜਿਹੜਾ ਪਹਾੜਾਂ ਤੇ ਸ਼ਿਫਟ ਹੋਵੇਗਾ, ਜਿਸ ਕਰਕੇ ਬੱਦਲਵਾਈ ਪੰਜਾਬ ਨਾਲ ਲੱਗਦੇ ਕੁਝ ਹਰਿਆਣਾ, ਰਾਜਸਥਾਨ ਦੇ ਖੇਤਰਾਂ ਵਿੱਚ ਹਲਕੀ ਜਾਂ ਇੱਕ ਦੋ ਖੇਤਰਾਂ ਵਿੱਚ ਸੰਘਣੀ ਦਰਮਿਆਨੀ ਜਿਹੜੀ ਬੱਦਲਵਾਈ ਵੇਖਣ ਨੂੰ ਮਿਲ ਸਕਦੀ। ਫਿਲਹਾਲ ਕੋਈ ਮੀਂਹ ਦੀ ਸੰਭਾਵਨਾ ਬਣਦੀ ਦਿਖਾਈ ਨਹੀਂ ਦੇ ਰਹੀ। ਅਚਾਨਕ ਹੋ ਸਕਦਾ ਕਿਤੇ ਕਿਤੇ ਨਿੱਕੀ ਮੋਟੀ ਕੁਝ ਖੇਤਰਾਂ ਵਿੱਚ ਹਲਕੀ ਜਾਂ ਕਿਣਮਿਣ ਮਾਹੌਲ, ਯਾਨੀ ਕਿ ਕਿਣਮਿਣ ਦਾ ਮਾਹੌਲ ਜਿਹੜਾ ਵੇਖਣ ਨੂੰ ਮਿਲ ਸਕਦਾ। ਮੌਸਮ ਲਗਭਗ 4-5 ਦਸੰਬਰ ਤੱਕ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਖੇਤਰ ਹੋ ਗਏ, ਸਿਰਸਾ, ਹਿਸਾਰ ਹੋ ਗਿਆ, ਫਤਿਹਾਬਾਦ ਹੋ ਗਿਆ, ਨਾਲ ਲੱਗਦੇ ਸ਼੍ਰੀ ਗੰਗਾ, ਹਨੂਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਰਾਜਸਥਾਨ ਦੇ ਖੇਤਰ ਹੋ ਗਏ, ਪੰਜਾਬ ਦੇ ਫਿਰੋਜ਼ਪੁਰ ਹੋ ਗਿਆ, ਫਰੀਦਕੋਟ, ਮੁਕਤਸਰ, ਲਗਭਗ ਆਪਾਂ ਗੱਲ ਕਰੀਏ ਟੋਟਲੀ ਸਾਰੇ ਇਲਾਕਿਆਂ ਵਿੱਚ ਮੌਸਮ ਪੰਜਾਬ ਦੇ 100% ਤੇ ਰਾਜਸਥਾਨ ਦੇ ਵੀ ਲਗਭਗ ਸਾਰੇ ਖੇਤਰਾਂ ਵਿੱਚ, ਨਾਲ ਲੱਗਦੇ ਹਰਿਆਣਾ ਦੇ ਖੇਤਰ ਸਾਰੇ ਲਗਭਗ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ, ਕੋਈ ਮੀਂਹ ਹਨੇਰੀ ਦੇ ਆਸਾਰ ਨਹੀਂ ਰਹਿਣਗੇ। ਤੇ ਉਸ 5 ਤੋਂ ਲੈ ਕੇ 10 ਦਸੰਬਰ ਦੇ ਦਰਮਿਆਨ ਫਿਰ ਤੋਂ ਮੌਸਮ ਲਗਭਗ ਠੀਕ ਠਾਕ, ਫਿਰ ਇੱਕ ਸਿਸਟਮ ਆ ਰਿਹਾ ਕੁਛ ਪੰਜਾਬ ਦੇ ਜਾਂ ਨਾਲ ਲੱਗਦੇ ਹਰਿਆਣਾ, ਰਾਜਸਥਾਨ ਵਿੱਚੋਂ ਇੱਕ ਜਾਂ ਦੋ ਵਾਰੀ ਕੁਝ ਕੁ ਖੇਤਰਾਂ ਵਿੱਚ ਬੱਦਲਵਾਈ ਕ੍ਰਾਸ ਕਰ ਸਕਦੀ, ਕਿਤੇ ਕਿਤੇ ਹੋ ਸਕਦਾ ਨਿੱਕੀ ਮੋਟੀ ਕਾਰਵਾਈ ਹੋ ਸਕਦੀ, ਜ਼ਿਆਦਾਤਰ ਮੌਸਮ ਲਗਭਗ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤਾਂ ਕੁੱਲ ਮਿਲਾ ਕੇ ਗੱਲ ਕਰੀਏ ਤਾਂ 10 ਦਸੰਬਰ ਤੱਕ ਮੌਸਮ ਸਾਫ਼ ਤੇ ਖੁਸ਼ਕ ਬਣਿਆ ਰਹੇਗਾ। ਤਾਂ ਟੈਂਪਰੇਚਰ ਵਿੱਚ 9 ਆਪਾਂ ਗੱਲ ਕਰੀਏ 5 ਦਸੰਬਰ ਤੋਂ ਬਾਅਦ ਟੈਂਪਰੇਚਰ ਵਿੱਚ ਗਿਰਾਵਟ ਵੇਖਣ ਨੂੰ ਮਿਲ ਸਕਦੀ, ਕਿਉਂਕਿ ਬੱਦਲਵਾਈ ਕ੍ਰਾਸ ਕਰੇਗੀ, ਜਿਸ ਕਰਕੇ ਧੁੱਪ ਮੱਧਮ ਜਿਹੀ ਰਹਿ ਸਕਦੀ ਹੈ। ਤਾਂ ਨਾਲ ਆਪਾਂ ਗੱਲ ਕਰੀਏ ਪਹਾੜਾਂ ਤੇ ਬਰਫ਼ਬਾਰੀ ਹੁੰਦੀ ਤਾਂ ਹਵਾਵਾਂ ਸ਼ੀਤ ਜਿਹੜੀਆਂ ਹਵਾਵਾਂ ਵਗਣਗੀਆਂ, ਤਾਂ ਜਿਸ ਕਰਕੇ ਰਾਤ ਦੇ ਟੈਂਪਰੇਚਰ ਵਿੱਚ ਗਿਰਾਵਟ ਆ ਸਕਦੀ, 1-2 ਡਿਗਰੀ ਥੱਲੇ ਜਿਹੜੇ ਰਿਕਾਰਡ ਕੀਤੇ ਜਾ ਸਕਦੇ ਨੇ। ਤਾਂ ਉਸ ਤੋਂ ਬਾਅਦ ਜਿਹੜਾ ਆਪਣਾ ਪੱਛਮੀ ਯਾਨੀ ਕਿ ਜਿਹੜਾ ਬੰਗਾਲ ਦੀ ਖਾੜੀ ਸਿਸਟਮ ਬਣਿਆ ਤੂਫਾਨੀ ਸਿਸਟਮ, ਉਸ ਦਾ ਕੋਈ ਜ਼ਿਆਦਾ ਪ੍ਰਭਾਵ ਨਹੀਂ ਵੇਖਣ ਨੂੰ ਮਿਲੇਗਾ। ਲਗਭਗ ਆਪਾਂ ਗੱਲ ਕਰੀਏ ਮੌਸਮ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ 10 ਦਸੰਬਰ ਤੱਕ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਠੰਡ ਵਿੱਚ ਆਪਾਂ ਗੱਲ ਕਰੀਏ ਜਿਹੜੀ ਠੰਡ ਹੋਵੇਗੀ 5 ਤੋਂ ਬਾਅਦ ਟੈਂਪਰੇਚਰ ਥੱਲੇ ਡਾਊਨ ਹੋਰ ਡਿੱਗ ਸਕਦੇ ਨੇ 1-2 ਡਿਗਰੀ, ਜਿਸ ਕਰਕੇ ਠੰਡ ਵਿੱਚ ਵਾਧਾ ਹੋਣ ਦੇ ਆਸਾਰ ਹਲਕੀ ਹਲਕੀ ਹੌਲੀ ਜਿਵੇਂ ਦਸੰਬਰ ਹੋਵੇਗਾ, ਠੀਕ ਹੈ। ਉਸ ਤੋਂ ਬਾਅਦ ਦਸੰਬਰ ਦੇ ਸ਼ੁਰੂਆਤੀ ਦਿਨਾਂ ਵਿੱਚ ਹੋ ਸਕਦਾ ਸ਼ੁਰੂਆਤ ਘੱਟ ਰਹੇ, ਪਰ ਦਸੰਬਰ ਦੇ ਅੱਧ ਤੇ ਇੱਕ ਉਸ ਤੋਂ ਬਾਅਦ ਦਸੰਬਰ ਦੇ ਐਂਡ ਤੱਕ ਕਾਫੀ ਕੜਾਕੇ ਠੰਡ ਪੈਣ ਦੇ ਆਸਾਰ, ਧੁੰਦ ਵੀ ਕਾਫੀ ਵੱਡੇ ਪੱਧਰ ਤੇ ਸੰਘਣੀ ਧੁੰਦ ਵੇਖਣ ਨੂੰ ਮਿਲੇਗੀ। ਦਸੰਬਰ ਤੇ ਜਨਵਰੀ 2 ਮਹੀਨੇ ਕਾਫੀ ਜਿਹੜੇ ਧੁੰਦ ਤੇ ਠੰਡ ਦੇ ਰਹਿ ਸਕਦੇ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਬਾਕੀ ਕੋਈ ਵੀ ਨਵੀਂ ਅਪਡੇਟ ਮਿਲੇਗੀ, ਜਾਣਕਾਰੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ SUBSCRIBE ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ। ਤੁਹਾਡਾ ਬਹੁਤ ਬਹੁਤ ਧੰਨਵਾਦ।